ਹਾਂਜੀ ਦੋਸਤੋ, ਪੰਜਾਬ ਪੁਲਿਸ ਤੋਂ ਨਸ਼ਾ ਤਸਕਰ ਫੜ ਹੋਣੇ ਆ ਕਿ ਨਹੀਂ, ਇਹ ਤਾਂ ਮੈਨੂੰ ਪਤਾ ਨਹੀਂਗਾ, ਪਰ ਪੁਲਿਸ ਪ੍ਰਸ਼ਾਸਨ ਆਪਣੇ ਹੁਣ ਇਸ ਟਾਈਮ ਆਪਣੇ ਕਰੜੇ ਹੱਥੀਂ ਦਿਖਾ ਰਹੀ ਆ। ਉਹਨਾਂ ਨੇ ਕਿਹਾ ਵਾ ਕਿ ਜਿਹੜੇ ਵੀ ਨਸ਼ਾ ਕਰਦੇ ਬੰਦੇ ਆ ਵੀ ਅਸੀਂ ਹੁਣ ਚੱਕਣੇ ਸ਼ੁਰੂ ਕਰ ਦੇਣੇ ਆ, ਅਸੀਂ ਉਹਨਾਂ ਦਾ ਟੈਸਟ ਲਵਾਂਗੇ ਵੀ ਉਹ ਕਿਹੜਾ ਨਸ਼ਾ ਕਰਦੇ ਆ, ਫਿਰ ਉਹਨਾਂ ਦਾ ਯੂਰਿਨ ਟੈਸਟ ਲਿਆ ਜਾਊਗਾ, ਉਸ ਤੋਂ ਬਾਅਦ ਉਹਨਾਂ ਤੇ ਮੁਕੱਦਮਾ ਬਣਾ ਦਿੱਤਾ ਜਾਊਗਾ ਤੇ ਜੇਲ੍ਹ ਉਹਨਾਂ ਨੂੰ ਭੇਜ ਦਿੱਤਾ ਜਾਊਗਾ। ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਦੋ ਦੋ ਮਹੀਨੇ ਲਾਉਣੇ ਪੈਣਗੇ। ਤੇ ਜੇ ਕੋਈ ਨਸ਼ਾ ਕਰਦਾ ਵਾ, ਭੈਣ ਭਰਾ ਜਾ ਕੇ ਦੱਸ ਦਿੰਦਾ ਆ ਕਿ ਸਾਡੇ ਘਰ ਦਾ ਬੰਦਾ ਆਹ ਨਸ਼ਾ ਕਰਦਾ ਆ, ਫੇਰ ਤਾਂ ਕਹਿੰਦੇ ਪੁਲਿਸ ਪ੍ਰਸ਼ਾਸਨ ਰਹਿਮ ਦਿਲ ਦਿਖਾ ਕੇ ਉਹਨਾਂ ਬੰਦਿਆਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਮ੍ਹਾਂ ਕਰਵਾਊਗੀ, ਉੱਥੇ ਜਾ ਕੇ ਬੰਦਿਆਂ ਦਾ ਪੂਰਾ ਇਲਾਜ ਕਰਵਾਊਗੀ, ਉਹਨਾਂ ਨੂੰ ਠੀਕ ਹੋਣ ਤੋਂ ਬਾਅਦ ਘਰੇ ਛੱਡਿਆ ਜਾਊਗਾ। ਸੋ ਭੈਣੋ ਦੇਖੋ, ਤੁਹਾਡੇ ਕੋਲ ਨੇੜੇ ਤੇੜੇ ਕੋਈ ਜੇ ਕੋਈ ਥਾਣਾ ਪੈਂਦਾ ਆ ਭਾਈ ਜਾ ਕੇ ਦੱਸ ਦਿਓ, ਨਹੀਂ ਤਾਂ ਪੁਲਿਸ ਪ੍ਰਸ਼ਾਸਨ ਨੇ ਜੇ ਆਪ ਚੱਕ ਲੈਣਾ ਫਿਰ ਇਹਨਾਂ ਨੂੰ ਜੇਲ੍ਹ ਭੁਗਤਣੀ ਪੈ ਸਕਦੀ ਆ, ਮੁਕੱਦਮਾ ਵੀ ਬਣ ਸਕਦਾ ਆ ਤੇ ਜੇਲ੍ਹਾਂ ਭੁਗਤਣੀਆਂ ਪੈਣਗੀਆਂ ਜਾ ਕੇ, ਉਹ ਵੀ ਪਟਿਆਲੇ ਦੇ ਵਿੱਚ। ਸੋ ਦੋਸਤੋ ਦੇਖੋ ਭਾਈ, ਹੁਣ ਜੇ ਕਿਤੇ ਹੁਣ ਪੁਲਿਸ ਪ੍ਰਸ਼ਾਸਨ ਦੇ ਅੜਿੱਕੇ ਨਾ ਆ ਜਿਓ। ਅੱਜ ਕਹਿੰਦੇ ਪੁਲਿਸ ਪ੍ਰਸ਼ਾਸਨ ਨੇ ਅੱਠ ਨੌ ਬੰਦੇ ਅੜਿੱਕੇ ਚੜ੍ਹ ਗਏ ਆ ਤੇ ਹੁਣ ਉਹ ਟੈਸਟ ਲਏ ਜਾ ਰਹੇ ਆ ਉਹਨਾਂ ਦੇ ਤੇ ਉਹਨਾਂ ਦੇ ਉੱਪਰ ਮੁਕੱਦਮੇ ਬਣ ਰਹੇ ਨੇ। ਸੋ ਦੋਸਤੋ ਹੁਣ ਨਸ਼ਾ ਵੇਚਣ ਵਾਲਿਆਂ ਦੀ ਤਾਂ ਮੈਨੂੰ ਲੱਗਦਾ ਕੁਝ ਪਤਾ ਨਹੀਂਗਾ, ਪਰ ਹਾਂ ਜਿਹੜੇ ਨਸ਼ਾ ਕਰਨੇ ਵਾਲੇ ਆ ਵੀ ਇਹ ਪੁਲਿਸ ਪ੍ਰਸ਼ਾਸਨ ਨੇ ਨਹੀਂ ਹੁਣ ਛੱਡਣੇਗੇ, ਇਹ ਸਾਰੇ ਫੜ ਫੜ ਜੇਲ੍ਹਾਂ ਵਿੱਚ ਭਰ ਦੇਣੇ ਆ ਜਿਹੜੇ ਵੀ ਨਸ਼ੇ ਕਰਦੇ ਆ। ਸੋ ਭਾਈ ਦੇਖੋ ਹੁਣ ਬਚ ਲਓ ਜੇ ਬਚ ਹੁੰਦਾ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਮਾਈਕ ਲਗਾ ਕੇ ਸਪੀਕਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰ ਰਹੀ ਆ ਕਿ ਨਸ਼ਾ ਕਰਨਾ ਛੱਡ ਦਿਓ, ਨਸ਼ਾ ਸਿਹਤ ਲਈ ਚੰਗਾ ਨਹੀਂ ਹੈਗਾ। ਜੇ ਤੁਸੀਂ ਛੱਡਣਾ ਚਾਹੁੰਦੇ ਆ ਆਪਣੇ ਮਨ ਨਾਲ ਸਾਡੇ ਕੋਲ ਆਓ, ਅਸੀਂ ਤੁਹਾਡਾ ਨਸ਼ਾ ਛਡਾਵਾਂਗੇ, ਤੁਹਾਡਾ ਹਰ ਇੱਕ ਇਲਾਜ ਕਰਵਾਵਾਂਗੇ, ਨਸ਼ਾ ਛਡਾਊ ਕੇਂਦਰ ਦੇ ਵਿੱਚ ਵੀ ਭੇਜਾਂਗੇ। ਤੇ ਜੇ ਤੁਸੀਂ ਨਹੀਂ ਆਉਂਦੇਗੇ ਤਾਂ ਪੁਲਿਸ ਨੇ ਜੇ ਤੁਹਾਨੂੰ ਆਪ ਚੱਕ ਲਿਆ ਫਿਰ ਉਹ ਕਰੜੇ ਹੱਥੀਂ ਲੈ ਰਹੀ ਹੈ ਜੀ ਤੁਹਾਨੂੰ, ਐਵੇਂ ਨਾ ਪਰਚਾ ਕਰਵਾ ਕੇ ਬਹਿ ਜਿਓ।
ਤੁਹਾਨੂੰ ਸਾਰਿਆਂ ਨੂੰ ਦੱਸਣ ਵਾਸਤੇ ਹੈ ਕਿ ਅੱਜ ਤੁਹਾਡੇ ਪਿੰਡ ਚੋਂ ਅੱਠ ਨੌ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਹੈ। ਹੁਣ ਉਹਦਾ ਮੈਡੀਕਲ ਕਰਾਇਆ ਜਾਊਗਾ, ਯੂਰਿਨ ਟੈਸਟ ਕਰਾਇਆ ਜਾਊਗਾ, ਜਿਹੜੇ ਜਿਹੜਾ ਨਸ਼ਾ ਕਰਦਾ ਹੋਇਆ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਊਗਾ, ਉਹਨਾਂ ਨੂੰ ਪਟਿਆਲਾ ਜੇਲ੍ਹ 'ਚ ਭੇਜਿਆ ਜਾਊਗਾ। ਜੇ ਤਾਂ ਕੋਈ ਬੰਦਾ ਜੇਲ੍ਹ ਯਾਤਰਾ ਕਰਨੀ ਚਾਹੁੰਦਾ ਹੈ, ਪੁਲਿਸ ਦਾ ਭੜਾਂਗਾ ਸਹਿਣਾ ਚਾਹੁੰਦਾ ਹੈ, ਤਾਂ ਤਾਂ ਫਿਰ ਜੇ ਉਹ 'ਚ ਹਿੰਮਤ ਹੈਗੀ ਆ, ਲੱਤਾਂ ਭਾਰ ਝੱਲਦੀਆਂ ਨੇ, ਫਿਰ ਤਾਂ ਉਹ ਇਹ ਬੰਦਾ, ਕੋਈ ਵੀ ਬੰਦਾ ਇਹ ਕੰਮ 'ਚ ਪੰਗਾ ਲੈਣ ਬਾਰੇ ਸੋਚ ਸਕਦਾ। ਪਰ ਜੇ ਤੁਸੀਂ ਲੋਕ ਹਿਤੈਸ਼ੀ ਬੰਦੇ ਹੋ, ਜਿੰਨੇ ਵੀ ਖੜੇ ਹੋ, ਤੁਹਾਡੇ ਘਰਾਂ 'ਚ ਜੇ ਕੋਈ ਬੰਦਾ ਇਸ ਨ- ਮਾੜੀ ਜਿਹੜੀ ਆਦਤ ਹੈਗੀ ਆ ਉਹਦਾ ਸ਼ਿਕਾਰ ਹੈ, ਤਾਂ ਸਾਨੂੰ ਦੱਸੋ, ਅਸੀਂ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾਵਾਂਗੇ, ਅਸੀਂ ਉਹਦੀ ਹੈਲਪ ਕਰਾਂਗੇ ਇਹ ਮਾੜੀ ਚੀਜ਼ ਤੋਂ ਬਾਹਰ ਆਉਣ ਵਾਸਤੇ। ਲੇਕਿਨ ਜੇ ਆਪਾਂ ਸੋਚਾਂਗੇ ਕਿ ਅਸੀਂ ਦੱਸਾਂਗੇ ਵੀ ਨਹੀਂ, ਤੇ ਫਿਰ ਜੇ ਕੱਲ ਨੂੰ ਉਹਨੂੰ ਪੁਲਿਸ ਨੇ ਫੜ ਲਿਆ ਫਿਰ ਅਸੀਂ ਮਿੰਨਤਾਂ ਕਰ ਲਾਂਗੇ। ਇਹ ਚੀਜ਼ ਯਾਦ ਰੱਖਿਓ ਜੀ, ਆਉਣ ਵਾਲੇ ਟਾਈਮ 'ਚ ਜਾਂ ਅੱਜ ਮੈਂ ਮਿੰਨਤਾਂ ਵਾਲਾ ਕੋਈ ਖਾਨਾ ਨਹੀਂ ਹੈਗਾ। ਜਿਹੜਾ ਬੰਦਾ ਆਪ ਮੂਹਰੇ ਹੋ ਕੇ ਦੱਸੂਗਾ ਕਿ ਜੀ ਹਾਂਜੀ ਮੇਰੇ ਘਰ 'ਚ ਇਹ ਪ੍ਰੋਬਲਮ ਹੈਗੀ ਹੈ, ਕਿ ਮੇਰੇ ਮੁੰਡੇ ਨੂੰ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਓ, ਮੇਰੇ ਭਰਾ ਨੂੰ ਲੈ ਕੇ ਜਾਓ, ਮੇਰੇ ਘਰ ਵਾਲੇ ਨੂੰ ਲੈ ਕੇ ਜਾਓ, ਉਹਨਾਂ ਵਾਸਤੇ ਤਰਸ ਦਾ ਖਾਨਾ ਵੀ ਹੈਗਾ, ਉਹਨਾਂ ਦਾ ਇਲਾਜ ਵੀ ਕਰਾਇਆ ਜਾਊਗਾ, ਹਰ ਚੀਜ਼ ਕਰਾਈ ਜਾਊਗੀ। ਜੇ ਕੋਈ ਕਹੇ ਜਦੋਂ ਪੁਲਿਸ ਫੜੂਗੀ ਫੇਰ ਅਸੀਂ ਮਿੰਨਤ ਤਰਲਾ ਕਰ ਲਾਂਗੇ, ਜਾਂ ਫਿਰ ਇਹ ਤਾਂ ਸਿਰਫ ਪੀਂਦਾ ਹੀ ਹੈ, ਇਹ ਕਿਹੜਾ ਵੇਚਦਾ ਹੈ, ਪੀਣ ਵਾਲਿਆਂ ਤੇ ਵੀ ਸੇਮ ਕਾਰਵਾਈ ਕੀਤੀ ਜਾਊਗੀ, ਦੋ ਦੋ ਮਹੀਨੇ ਅੰਦਰ ਲਵਾਏ ਜਾਣ।